ਅੱਜ ਤਾਂ ਬਾਈ ਸਪੀਕਰ ਨੂੰ ਦਾਰੂ ਪਿਆਉਣੀ ਪਿਆਉਣੀ ਆ। ਉਹ ਕਿਵੇਂ ਆ ਸਪੀਕਰਾ? ਹੋਰ ਆ ਤੈਨੂੰ ਪੈਗ ਲਵਾਈਏ। ਐਵੇਂ ਫਾਈਨੈਂਸ਼ੀਅਲ Video ਜੀਆਂ ਪਾਉਣਾ ਰਹਿਣਾ। ਆ ਵੇਖ, ਹਰ ਹਫਤੇ ਦਾਰੂ ਦੀ ਬੋਤਲ ਲਿਆਈਦੀ ਆ ਤੇ ਫੁੱਲ ਇੰਜੋਏ ਕਰੀਦਾ।
ਇਹੀ ਦੋ ਹਜ਼ਾਰ ਰੁਪਏ ਦੀ ਬੋਤਲ ਜੇ ਤੁਸੀਂ ਆਪਦੀ ਇਨਵੈਸਟਮੈਂਟ ਕਰੋ, ਮਿਊਚੁਅਲ ਫੰਡ ਦੇ ਵਿੱਚ ਇਨਵੈਸਟ ਕਰੋ, ਹਫਤੇ ਦੇ ਦੋ ਹਜ਼ਾਰ ਤੁਸੀਂ ਲਾਉਂਦੇ ਆ, ਸ਼ਰਾਬੀ ਵੀਰਾਂ ਨੂੰ ਮੈਂ ਕਹਿਣਾ ਚਾਹੁੰਦਾ, ਤੇ ਮਹੀਨੇ ਦਾ ਅੱਠ ਹਜ਼ਾਰ ਰੁਪਈਆ ਹੋ ਜਾਂਦਾ। ਜੇ ਇਹ ਅੱਠ ਹਜ਼ਾਰ ਰੁਪਈਆ ਤੁਸੀਂ ਮਿਊਚੁਅਲ ਫੰਡ ਦੇ ਵਿੱਚ ਇਨਵੈਸਟ ਕਰੋ ਤੇ ਪੰਦਰਾਂ ਪਰਸੈਂਟ, ਸਿਰਫ ਪੰਦਰਾਂ ਪਰਸੈਂਟ, ਜੋ ਕਿ ਮਿਊਚੁਅਲ ਫੰਡ, ਜੇ ਚੰਗੇ ਮਿਊਚੁਅਲ ਫੰਡ 'ਚ ਜੇ ਸਪੀਕਰ ਸਿੰਘ ਦੀ ਵੀਡੀਓਜ਼ ਦੇਖ ਕੇ ਤੁਸੀਂ ਇਨਵੈਸਟਮੈਂਟ ਕਰੋਗੇ ਆਉਣ ਵਾਲੇ ਟਾਈਮ ਦੇ ਵਿੱਚ, ਤਾਂ ਪੰਦਰਾਂ ਪਰਸੈਂਟ ਦਾ ਲਾਜ਼ਮੀ ਜਿਹਾ ਰਿਟਰਨ ਆ। ਤੇ ਪੰਦਰਾਂ ਪਰਸੈਂਟ ਰਿਟਰਨ ਤੇ ਤੇ ਤੀਹ ਸਾਲ, ਜਿੰਨੇ ਕੁ ਸਾਲ ਤੁਸੀਂ ਦਾਰੂ ਪੀਣੀ ਹੈ, ਤੇ ਬਾਅਦ 'ਚ ਜਦੋਂ ਸੱਠ ਕੁ ਸਾਲ ਦੇ ਹੋ ਗਏ ਤੁਸੀਂ ਕਹਿਣਾ ਵੀ ਹੁਣ ਛੱਡ ਦਈਏ, ਹੁਣ ਉਮਰ ਹੋ ਗਈ ਆ, ਹੁਣ ਸਰੀਰ ਸਾਥ ਨਹੀਂ ਦਿੰਦਾ। ਤੀਹ ਸਾਲਾਂ ਤੱਕ ਤੁਹਾਡਾ ਅੱਠ ਹਜ਼ਾਰ ਰੁਪਈਆ ਮਹੀਨਾ ਜਿਹੜਾ ਇਨਵੈਸਟ ਕੀਤਾ ਹੋਊਗਾ, ਉਹ ਹੋ ਜਾਊਗਾ ਪੰਜ ਕਰੋੜ ਅਠਾਹਠ ਲੱਖ ਰੁਪਈਆ। ਫੈਸਲਾ ਤੁਹਾਡਾ ਹੈ ਕਿ ਤੁਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬੁਰੀਆਂ ਮੈਮਰੀਜ਼, ਬੁਰੀਆਂ ਯਾਦਾਂ ਦੇਣੀਆਂ ਕਿ ਤੁਸੀਂ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਫਾਈਨੈਂਸ਼ੀਅਲ ਫਰੀਡਮ ਦੇਣੀ ਹੈ। ਪੰਜ ਕਰੋੜ ਅਠਾਹਠ ਲੱਖ ਰੁਪਈਆ ਕਿ ਉਹਦੇ ਬਦਲੇ ਖਰਾਬ ਕਿਡਨੀ, ਖਰਾਬ ਰਿਸ਼ਤੇ। ਚੁਆਇਸ ਤੁਹਾਡੀ ਹੈ ਦੋਸਤੋ, ਸ਼ਰਾਬ ਪੀਣੀ ਹੈ ਕਿ ਇਨਵੈਸਟਮੈਂਟ ਕਰਨੀ ਹੈ। ਮੇਰਾ ਫਰਜ਼ ਹੈ ਤੁਹਾਨੂੰ ਸਹੀ ਤਰੀਕੇ ਨਾਲ ਇਨਵੈਸਟਮੈਂਟ ਸਿਖਾਵਾਂ। ਸਪੀਕਰ Singh ULO ਨੂੰ ਫੋਲੋ ਜ਼ਰੂਰ ਕਰ ਲਓ, ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਫੈਸਲਾ ਸਹੀ ਕਰੋ, ਆਪਣਾ ਪਰਿਵਾਰ ਵੀ ਬਚਾਓ, ਆਪਣੇ ਰਿਸ਼ਤੇ ਵੀ ਬਚਾਓ, ਆਪਣੀ ਕਿਡਨੀ ਵੀ ਬਚਾਓ ਤੇ ਇਹੀ ਪੈਸਾ ਸਹੀ ਜਗ੍ਹਾ ਇਨਵੈਸਟ ਕਰਕੇ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਸੁੱਖ ਦੇਣ ਦੀ ਕੋਸ਼ਿਸ਼ ਕਰੋ।